ਸਾਡੇ ਤੇ ਲੋਕਾਂ ਦੀ ਮੱਤ ਮਾਰੀ ਗਈ, ਜਿਹੜੇ ਮੂਰਤਾਂ ਵੱਲ, ਕਬਰਾਂ ਵੱਲ ਦੌੜੇ ਫਿਰਦੇ ਨੇ, ਛੋਟੇ ਮੋਟਿਆਂ ਵੱਲ ਤੁਰੇ ਫਿਰਦੇ ਨੇ, ਦੁਨੀਆ ਦੇ ਖਸਮ ਨੂੰ ਛੱਡ ਕੇ। ਨਾ ਉਹਦੇ ਤੁਲ ਕੋਈ ਹੋਇਆ ਗੁਰੂ ਪੀਰ, ਨਾ ਇੱਥੇ ਹੋਵੇਗਾ। ਜਾਂ ਰੱਬ ਨਹੀਂ ਜੇ ਰੋਂਦਾ ਦੁੱਖ ਦੀ ਘੜੀ, ਜਾਂ ਗੁਰੂ ਗੋਬਿੰਦ ਸਿੰਘ ਨਹੀਂ ਰੋਇਆ, ਬਾਕੀ ਸਭ ਰੋਂਦੇ ਵੇਖੇ ਨੇ ਦੁਨੀਆ ਨੇ, ਕਿਉਂਕਿ ਖੁਦਾ ਦੀ ਸਰਗੁਣ ਹਸਤੀ ਹੈ। ਸੰਧਿਆ ਦਾ ਵੇਲਾ ਹੈ, ਅੱਜ ਫਿਰ ਨਿਤਨੇਮ ਹੋਇਆ, ਸੋਦਰ ਦਾ ਜਾਪ ਹੋ ਰਿਹਾ ਹੈ, ਚਮਕੌਰ ਦੀ ਗੜ੍ਹੀ। ਬਾਹਰ ਖਵਾਜਾ ਮਹਿਮੂਦ ਵਰਗੇ ਸਾਰੇ ਦੁਸ਼ਮਣ ਸੋਚੀਂ ਪਏ ਵੀ ਕਿੰਨੇ ਕੁ ਹੋਣਗੇ ਸਿੰਘ, ਤੇ ਕਿਉਂ ਨਾ ਰਾਤ ਨੂੰ ਧੋਖੇ ਨਾਲ ਹਮਲਾ ਕਰਕੇ ਗੁਰੂ ਗੋਬਿੰਦ ਸਿੰਘ ਨੂੰ ਮਾਰੀਏ। ਧੋਖੇ ਦਾ ਭਾਵ ਇਹ ਹੈ ਵੀ ਜਦੋਂ ਜੰਗ ਸਮਾਪਤ ਹੋ ਗਿਆ ਸੰਧਿਆ ਵੇਲੇ ਬਿਗਲ ਵੱਜ ਕੇ, ਉਹਦੇ ਬਾਅਦ ਹਮਲਾ ਕਰਨਾ ਧੋਖਾ ਹੈ। ਗੱਲਾਂ ਕਰਦਿਆਂ ਕਰਦਿਆਂ ਹੀ ਤਿਆਰੀ ਕਰਕੇ ਹਮਲਾ ਕਰ ਦਿੱਤਾ ਤੇ।